ਹੈਲੋ ਦੋਸਤੋ ਸਵਾਗਤ ਹੈ ਆਪ ਸਭ ਦਾ ਆਪਣੇ YouTube ਚੈਨਲ ਪੰਜਾਬ ਕਬੱਡੀ ਉੱਤੇ ਦੋਸਤੋ ਇੱਕ ਬਹੁਤ ਵੱਡੀ ਜਿਹੜੀ ਗੱਲ ਮੈਂ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਨੀ ਚਾਹੁੰਦਾ ਕੱਲ ਦੋਸਤੋ ਮੈਂ ਦੇਦਣਾ ਦੇ ਕਬੱਡੀ ਕਪੁੱਟ ਗਿਆ ਹੋਇਆ ਸੀ ਅਤੇ ਇਹ ਚੀਜ਼ ਹੁੰਦੀ ਮੈਂ ਆਪ ਆਪਣੀ ਅੱਖੀਂ ਦੇਖੀ ਹੈ ਜਦੋਂ ਦੋਸਤੋ ਫਾਈਨਲ ਮੈਚ ਹੋ ਰਿਹਾ ਸੀ ਸੁਰਖਪੁਰ ਦਾ ਤੇ ਸਰਹੜਾ ਰਣੂਆ ਦਾ ਤਾਂ ਫਾਈਨਲ ਦੇ ਵਿੱਚ ਦੋਸਤੋ ਸਨੀ ਕਾਲਾ ਸੰਗਿਆ ਤੋਂ ਪਹਿਲਾਂ ਇੱਕ ਜੱਫਾ ਲਾਇਆ ਸੀ ਤੇ ਬਾਅਦ ਦੇ ਵਿੱਚ ਜਦੋਂ ਸਨੀ ਕਾਲਾ ਸੰਗਿਆ ਚੈਨ ਸਾਈਡ ਦੇ ਵਿੱਚ ਖੜਨ ਗਿਆ ਤਾਂ ਉਸ ਨੂੰ ਖੜਨ ਨਹੀਂ ਦਿੱਤਾ ਗਿਆ ਅਤੇ ਸਨਿੰ ਨੇ ਇਹ ਗੱਲ ਦੋਸਤੋ ਮੰਨੇ ਬਲਨੋ ਨੂੰ ਵੀ ਦੱਸੀ ਮੰਨੇ ਬਲਨੋ ਨੇ ਵੀ ਦੋਸਤੋ ਖਿਡਾਰੀ ਨੂੰ ਕਿਹਾ ਸੀ ਪਰ ਉਸ ਦੀ ਗੱਲ ਵੀ ਨਹੀਂ ਮੰਨੀ ਗਈ ਅਤੇ ਇਸ ਕਰਕੇ ਦੋਸਤੋ ਦੋਨੋਂ ਖਿਡਾਰੀ ਮੰਨਾ ਬਲਨੋ ਅਤੇ ਸਨਿੰ ਕਾਲਾ ਸੰਘਿਆ ਉਹ ਮੈਚ ਵਿੱਚੇ ਛੱਡ ਕੇ ਗਰਾਊਂਡ ਦੋਸਤੋ ਅੱਧ ਵਿੱਚ ਹੀ ਛੱਡ ਕੇ ਉਹ ਚਲੇ ਗਏ ਇਸ ਉੱਤੇ ਦੋਸਤੋ ਦਰਸ਼ਕਾਂ ਨੇ ਵੀ ਬਹੁਤ ਪੁੱਠੇ ਹੱਥ ਵੀ ਹਮਾਰੇ ਸਤੇ ਨਾਲ ਕਿਹਾ ਵੀ ਸੀ ਪਰ ਕਿਸੇ ਦੀ ਵੀ ਗੱਲ ਨਹੀਂ ਮੰਨੀ ਗਈ ਅਤੇ ਬਾਅਦ ਦੇ ਵਿੱਚ ਦੋਸਤੋ ਸੁਣਨ ਚਗਾਇਆ ਸੀ ਕਿ ਇਹ ਮਸਲਾ ਫੈਡਰੇਸ਼ਨਾਂ ਦਾ ਸੀ ਕਿ ਪਲੇਅਰਾਂ ਨੇ ਕਿਹਾ ਸੀ ਕਿ ਸਾਡੀ ਫੈਡਰੇਸ਼ਨ ਦੇ ਹੀ ਜਿਹੜੇ ਪਲੇਅਰ ਨੇ ਉਹ ਹੀ ਚੈਂਸਟ ਦੇ ਵਿੱਚ ਖੇਡਣਗੇ ਬਾਕੀ ਤੋਂ ਦੋਸਤੋ ਤੁਹਾਡੇ ਕੀ ਵਿਚਾਰ ਨੇ ਇਸ ਬਾਰੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਬਾਕੀ ਹੋਇਆ ਤਾਂ ਗਲਤ ਕਿਉਂਕਿ ਹੋ ਸਕਦਾ ਹੈ ਕਿ ਸੰਨਿਕਾਰਾ ਸੰਗਿਆ ਵੀ ਬੈਸਟ ਆ ਸਕਦਾ ਸੀ ਤਾਂ ਇਹ ਸੀ ਅੱਜ ਦੀ ਵੀਡੀਓ ਧੰਨਵਾਦ